ਅਕਾਲ ਤਖਤ ਸਾਹਿਬ ਤੋਂ ਜਿਹੜੇ ਦੋ ਤਰੀਕ ਨੂੰ ਹੁਕਮਨਾਮੇ ਆਏ ਸਨ, ਉਸ ਵਿੱਚ ਸਿੰਘ ਸਾਹਿਬਾਨ ਵੱਲੋਂ ਇਹ ਸੱਤ ਮੈਂਬਰੀ ਕਮੇਟੀ ਬਣਾਈ ਸੀ, ਜਿਹੜੀ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦੀ ਦੇਖ ਰੇਖ ਕਰੂਗੀ ਅਤੇ ਸਾਰਾ ਜਿਹੜਾ ਢਾਂਚਾ ਆ ਸ਼੍ਰੋਮਣੀ ਅਕਾਲੀ ਦਲ ਦਾ ਨਵੇਂ ਸਿਰੇ ਤੋਂ ਬਣਾਊਗੀ ਤੇ ਪ੍ਰਧਾਨ ਦੀ ਚੋਣ ਇਸ ਭਰਤੀ ਦੇ ਤਹਿਤ ਹੋ ਸਕੂਗੀ। ਪਰ ਕਾਫੀ ਸਮਾਂ ਲੰਘ ਗਿਆ, ਕਮੇਟੀ ਦੀ ਮੀਟਿੰਗ ਹੋਈ ਨਹੀਂ, ਤਕਰੀਬਨ ਦੋ ਮਹੀਨੇ ਲੰਘ ਗਏ। ਅੱਜ ਪਹਿਲੀ ਮੀਟਿੰਗ ਹੋ ਰਹੀ ਹੈ ਸੱਤ ਮੈਂਬਰੀ ਦੀ। ਸੋ ਅਸੀਂ ਤਾਂ ਸਾਰੇ ਪੰਥ ਦਰਦੀ, ਸ਼੍ਰੋਮਣੀ ਅਕਾਲੀ ਦਲ ਦੇ ਹਿਤੈਸ਼ੀ ਤੇ ਇਹ ਮਨ ਦੇ ਵਿੱਚ ਸੋਚ ਲੈ ਕੇ ਬੈਠੇ ਹਾਂ ਕਿ ਹਰ ਗੁਰਸਿੱਖ, ਗੁਰੂ ਨਾਨਕ ਨਾਮ ਲੇਵਾ ਸੰਗਤ, ਜਿਹੜੇ ਲੋਕ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ, ਉਹ ਕਦੀ ਵੀ ਜਿਹੜੇ ਅਕਾਲ ਤਖਤ ਸਾਹਿਬ ਤੋਂ ਆਏ ਹੁਕਮਨਾਮਿਆਂ ਤੋਂ ਪਾਸੇ ਨਹੀਂ ਹੋ ਸਕਦੇ। ਸੋ ਜਿਹੜੇ ਹੁਕਮਨਾਮੇ ਉਸ ਦਿਨ ਫਸੀਲ ਤੋਂ ਸੁਣਾਏ ਗਏ ਸੀਗੇ, ਉਹਦੇ ਮੁਤਾਬਕ ਉਹਨਾਂ ਦੀ ਪਾਲਣਾ ਹੋਣੀ ਚਾਹੀਦੀ ਆ, ਉਹਦੇ 'ਚ ਕੋਈ ਢਿੱਲ ਮੱਠ ਨਹੀਂ ਹੋਣੀ ਚਾਹੀਦੀ। ਇਹ ਕਮੇਟੀ ਦਾ ਜਿਹੜਾ ਰੋਲ ਆ, ਪਹਿਲਾਂ ਤਾਂ ਇਸ ਕਮੇਟੀ ਨੂੰ ਮਾਨਤਾ ਕਈ ਲੀਡਰਾਂ ਨੇ ਨਹੀਂ ਦਿੱਤੀ, ਨਹੀਂ ਮੰਨੀ। ਚਲੋ ਉਹਨਾਂ ਦੀ ਆਪਣੀ ਸੋਚ ਸੀ, ਆਪਣੇ ਵਿਚਾਰ ਸੀ। ਉਸ ਤੋਂ ਬਾਅਦ ਫਿਰ ਕਮੇਟੀ ਨੂੰ ਵਧਾਉਣ ਦੀ ਵੀ ਕੋਸ਼ਿਸ਼ ਕੀਤੀ ਉਹਨਾਂ ਨੇ, ਫਿਰ ਮਾਨਤਾ ਵੀ ਦੇ ਦਿੱਤੀ। ਇਹ ਗੱਲਾਂ ਸਾਰੀਆਂ ਲੋਕ ਲੋਕ ਜਾਣਦੇ ਨੇ, ਸੰਗਤ ਨੂੰ ਪਤਾ ਆ। ਪਰ ਅਸੀਂ ਇਹ ਆਸ ਲਾ ਕੇ ਬੈਠੇ ਹਾਂ, ਸਾਨੂੰ ਉਮੀਦ ਵੀ ਹੈਗੀ ਆ, ਕਰਕੇ ਆਪਾਂ ਸਾਰੇ ਆਪਣੇ ਪੰਜਾਬ ਦਾ ਭਲਾ ਚਾਹੁੰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਦੇਖਣਾ ਚਾਹੁੰਦੇ ਹਾਂ। ਪਰ ਕਿਸੇ ਨੂੰ ਹੱਠ ਨਹੀਂ ਕਰਨਾ ਚਾਹੀਦਾ, ਕਿਸੇ ਨੂੰ ਇਹਦੇ ਵਿੱਚ ਕੋਈ ਰੁਕਾਵਟ ਬਿਨਾਂ ਵਜ੍ਹਾ ਨਹੀਂ ਡਾਹੁਣੀ ਚਾਹੀਦੀ। ਸੋ ਆਸ ਹੈ ਸਾਨੂੰ ਕਿ ਸੱਤ ਮੈਂਬਰੀ ਕਮੇਟੀ ਦਾ ਜਿਹੜਾ ਖਾ ਜਿਹੜਾ ਆਪਣੇ ਕਾਰਜ ਆ, ਉਹਨੂੰ ਆਰੰਭਿਆ ਜਾਊਗਾ ਤੇ ਜਿਹੜੀ ਭਰਤੀ ਆ ਸ਼੍ਰੋਮਣੀ ਅਕਾਲੀ ਦਲ ਦੀ, ਉਹ ਸੱਤ ਮੈਂਬਰੀ ਕਮੇਟੀ ਦੀ ਦੇਖ ਰੇਖ ਹੇਠ ਉਹਦੇ ਥੱਲੇ ਹੀ ਹੋਊਗੀ ਜੀ।
ਠੀਕ ਹੈ। ਤੇ ਪਹੁੰਚੇ ਹੋ, ਮੀਟਿੰਗ ਹੋਣ ਜਾ ਰਹੀ ਹੈ, ਕਿਵੇਂ ਦੇਖਦੇ ਹੋ ਸੱਤ ਕਮੇਟੀ?
ਅਕਾਲ ਤਖਤ ਸਾਹਿਬ ਤੋਂ ਜਿਹੜੇ ਦੋ ਤਰੀਕ ਨੂੰ ਹੁਕਮਨਾਮੇ ਆਏ ਸਨ, ਉਸ ਵਿੱਚ ਸਿੰਘ ਸਾਹਿਬਾਨ ਵੱਲੋਂ ਇਹ ਸੱਤ ਮੈਂਬਰੀ ਕਮੇਟੀ ਬਣਾਈ ਸੀ, ਜਿਹੜੀ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦੀ ਦੇਖ ਰੇਖ ਕਰੂਗੀ ਅਤੇ ਸਾਰਾ ਜਿਹੜਾ ਢਾਂਚਾ ਆ ਸ਼੍ਰੋਮਣੀ ਅਕਾਲੀ ਦਲ ਦਾ ਨਵੇਂ ਸਿਰੇ ਤੋਂ ਬਣਾਊਗੀ ਤੇ ਪ੍ਰਧਾਨ ਦੀ ਚੋਣ ਇਸ ਭਰਤੀ ਦੇ ਤਹਿਤ ਹੋ ਸਕੂਗੀ। ਪਰ ਕਾਫੀ ਸਮਾਂ ਲੰਘ ਗਿਆ, ਕਮੇਟੀ ਦੀ ਮੀਟਿੰਗ ਹੋਈ ਨਹੀਂ, ਤਕਰੀਬਨ ਦੋ ਮਹੀਨੇ ਲੰਘ ਗਏ। ਅੱਜ ਪਹਿਲੀ ਮੀਟਿੰਗ ਹੋ ਰਹੀ ਹੈ ਸੱਤ ਮੈਂਬਰੀ ਦੀ। ਸੋ ਅਸੀਂ ਤਾਂ ਸਾਰੇ ਪੰਥ ਦਰਦੀ, ਸ਼੍ਰੋਮਣੀ ਅਕਾਲੀ ਦਲ ਦੇ ਹਿਤੈਸ਼ੀ ਤੇ ਇਹ ਮਨ ਦੇ ਵਿੱਚ ਸੋਚ ਲੈ ਕੇ ਬੈਠੇ ਆ ਕਿ ਹਰ ਗੁਰਸਿੱਖ, ਗੁਰੂ ਨਾਨਕ ਨਾਮ ਲੇਵਾ ਸੰਗਤ, ਜਿਹੜੇ ਲੋਕ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ, ਉਹ ਕਦੀ ਵੀ ਜਿਹੜੇ ਅਕਾਲ ਤਖਤ ਸਾਹਿਬ ਤੋਂ ਆਏ ਹੁਕਮਨਾਮਿਆਂ ਤੋਂ ਪਾਸੇ ਨਹੀਂ ਹੋ ਸਕਦੇ। ਸੋ ਜਿਹੜੇ ਹੁਕਮਨਾਮੇ ਉਸ ਦਿਨ ਫਸੀਲ ਤੋਂ ਸੁਣਾਏ ਗਏ ਸੀਗੇ, ਉਹਦੇ ਮੁਤਾਬਕ ਉਹਨਾਂ ਦੀ ਪਾਲਣਾ ਹੋਣੀ ਚਾਹੀਦੀ ਆ, ਉਹਦੇ 'ਚ ਕੋਈ ਢਿੱਲ ਮੱਠ ਨਹੀਂ ਹੋਣੀ ਚਾਹੀਦੀ। ਇਹ ਕਮੇਟੀ ਦਾ ਜਿਹੜਾ ਰੋਲ ਆ, ਪਹਿਲਾਂ ਤਾਂ ਇਸ ਕਮੇਟੀ ਨੂੰ ਮਾਨਤਾ ਕਈ ਲੀਡਰਾਂ ਨੇ ਨਹੀਂ ਦਿੱਤੀ, ਨਹੀਂ ਮੰਨੀ। ਚਲੋ ਉਹਨਾਂ ਦੀ ਆਪਣੀ ਸੋਚ ਸੀ, ਆਪਣੇ ਵਿਚਾਰ ਸੀ। ਉਸ ਤੋਂ ਬਾਅਦ ਫਿਰ ਕਮੇਟੀ ਨੂੰ ਵਧਾਉਣ ਦੀ ਵੀ ਕੋਸ਼ਿਸ਼ ਕੀਤੀ ਉਹਨਾਂ ਨੇ, ਫਿਰ ਮਾਨਤਾ ਵੀ ਦੇ ਦਿੱਤੀ। ਇਹ ਗੱਲਾਂ ਸਾਰੀਆਂ ਲੋਕ ਲੋਕ ਜਾਣਦੇ ਨੇ, ਸੰਗਤ ਨੂੰ ਪਤਾ ਆ। ਪਰ ਅਸੀਂ ਇਹ ਆਸ ਲਾ ਕੇ ਬੈਠੇ ਆ, ਸਾਨੂੰ ਉਮੀਦ ਵੀ ਹੈਗੀ ਆ ਕਰਕੇ ਆਪਾਂ ਸਾਰੇ ਆਪਣੇ ਪੰਜਾਬ ਦਾ ਭਲਾ ਚਾਹੁੰਦੇ ਆ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਦੇਖਣਾ ਚਾਹੁੰਦੇ ਆ, ਪਰ ਕਿਸੇ ਨੂੰ ਹੱਠ ਨਹੀਂ ਕਰਨਾ ਚਾਹੀਦਾ, ਕਿਸੇ ਨੂੰ ਇਹਦੇ ਵਿੱਚ ਕੋਈ ਰੁਕਾਵਟ ਬਿਨਾਂ ਵਜ੍ਹਾ ਨਹੀਂ ਡਾਹੁਣੀ ਚਾਹੀਦੀ। ਸੋ ਆਸ ਹੈ ਸਾਨੂੰ ਕਿ ਸੱਤ ਮੈਂਬਰੀ ਕਮੇਟੀ ਦਾ ਜਿਹੜਾ ਖਾ ਜਿਹੜਾ ਆਪਣੇ ਕਾਰਜ ਆ, ਉਹਨੂੰ ਆਰੰਭਿਆ ਜਾਊਗਾ ਤੇ ਜਿਹੜੀ ਭਰਤੀ ਆ ਸ਼੍ਰੋਮਣੀ ਅਕਾਲੀ ਦਲ ਦੀ।